ਜੇ ਤੁਸੀਂ ਕੱਲ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ 941 ਕਰੋੜ ਰੁਪਇਆ ਕੱਲ ਕਰਜ਼ਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਲਿੱਤਾ। ਇੱਕ ਮਹੀਨੇ ਦੇ ਅੰਦਰ 4450 ਕਰੋੜ ਰੁਪਇਆ ਲੈ ਲਿਆ। ਪਿਛਲੇ 20 ਮਹੀਨਿਆਂ ਦੇ ਅੰਦਰ 60,000 ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ। ਇੱਕ ਕੋਈ ਸਕੀਮ ਚੱਲਦੀ ਦਿਖਾ ਦਿਓ, ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ, ਕੋਈ ਚੀਜ਼ ਨਵੀਂ ਬਣਦੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ ਸਹੂਲਤ ਦਿੱਤੀ ਦਿਖਾ ਦਿਓ। 60,000 ਕਰੋੜ ਚਾੜ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ? ਆਪਣੇ ਇਸ਼ਤਿਹਾਰ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਕਰੋੜਾਂ ਰੁਪਈਆ ਇਸ਼ਤਿਹਾਰਾਂ ਤੇ ਲੈ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ, ਵੱਡੇ ਵੱਡੇ ਜੈਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲਿਜਾਣ ਵਾਸਤੇ, ਕੱਲੇ ਲੁੱਟਣ ਦਾ ਕੰਮ ਕਰ ਰਹੇ। 60,000 ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਐਂ ਲੱਗਦਾ ਹੈ ਕਿ ਜਿਹੋ ਜਿਹੀ ਹਾਲਾਤ ਬਣੀ ਜਾਂਦੀ ਹੈ, ਅਗਲੇ 3 ਸਾਲਾਂ 'ਚ ਤਾਂ 300-400 ਕਰੋੜ ਇਕੱਠਾ ਕਰਜ਼ਾ ਲੈ ਲੈਣਗੇ, ਉਹਦੇ ਬਾਅਦ ਲਾਊਗਾ ਕੌਣ? ਇਹਨਾਂ ਨੂੰ ਤਾਂ ਫਿਕਰ ਨਹੀਂ ਹੈ, ਫਿਰ ਅਗਲੀ ਸਰਕਾਰ ਤੇ ਛੱਡ ਦੇਣਗੇ, ਆਹ ਤਾਂ ਲੁੱਟ ਕੇ ਚਲੇ ਜਾਣਗੇ। ਸੋ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹਣਾ।
ਸਰ, ਜੇ ਇਹ ਜਿਹੜੀ ਲੁੱਟ ਕੀਤੀ ਤੁਸੀਂ ਕਹਿ ਰਹੇ ਹੋਗੇ, ਜੇ ਤੁਹਾਡੀ ਸਰਕਾਰ ਆਉਂਦੀ ਹੈ ਰਿਕਵਰ ਕੀਤਾ ਜਾਊ ਸਰ?
ਆਹ ਤਾਂ ਇੱਕ ਐਜੀ ਚੀਜ਼ ਹੈ, ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ। ਕਿਸੇ ਦੀ ਵੀ ਸਰਕਾਰ ਹੈ, ਕੋਈ ਨਹੀਂ ਬਖਸ਼ੂਗਾ, ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਹੈ, ਜੋ ਪੰਜਾਬ ਨੂੰ ਤਬਾਹ ਕੀਤਾ ਹੈ, ਜਿਸ ਲੈਵਲ ਤੇ ਇਹਨਾਂ ਨੇ ਕਰਪਸ਼ਨ ਕਰ ਰਹੇ ਆ ਤੇ ਰਿਕਾਰਡ ਕਾਇਮ ਕੀਤਾ।
ਕਿ ਕਰਜ਼ਾ ਲੈ ਲਿਆ, ਕਿੱਥੋਂ ਕਰਜ਼ਾ ਲੈ ਲਿਆ? ਅਸੀਂ ਤਾਂ ਉਹਨਾਂ ਵਾਲੇ ਕਰਜ਼ੇ ਮੋੜੀ ਜਾਂਦੇ ਆ, ਅਸੀਂ ਤਾਂ ਉਹਨਾਂ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀ ਜਾਂਦੇ ਆ। ਜਿਹੜਾ 50,000 ਕਰੋੜ ਦਾ ਕਰਜ਼ਾ ਕਹਿੰਦੇ ਨੇ, ਕੱਲ ਨੂੰ ਜਵਾਬ ਦੇ ਦੇਣਾ ਅਸੀਂ ਗਵਰਨਰ ਨੂੰ। ਉਹਨੇ ਕਿਹਾ ਕਿ ਕਿੱਥੇ ਪੈਸੇ ਖਰਚੇ ਆ, ਹਾਲਾਂਕਿ ਉਹਨੇ ਪਹਿਲਾਂ ਵਾਲਿਆਂ ਤੋਂ ਨਹੀਂ ਪੁੱਛਿਆ ਕਿ 1-1 ਲੱਖ ਰੁਪਏ ਕਰੋੜ ਦਾ ਕਰਜ਼ਾ ਲੈ ਲਿਆ, 1.5-1.5 ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਵੀ ਕਿੱਥੋਂ ਲਿਆਂਦਾ ਤੇ ਕਿੱਥੇ ਖਰਚਿਆ। ਪਹਿਲਾਂ ਵਾਲੇ ਨੂੰ ਨਹੀਂ ਪੁੱਛਿਆ, ਸਾਨੂੰ ਪੁੱਛਿਆ। ਸਾਡੇ ਕੋਲੇ ਜਵਾਬ ਹੈਗਾ, ਕੱਲ ਨੂੰ 50,000 ਕਰੋੜ ਦਾ ਹਿਸਾਬ ਦੇ ਦਾਂਗੇ ਕਿ ਇੰਨਾ ਅਸੀਂ ਜਿਹੜਾ ਪਨ ਬੱਸਾਂ ਤੇ ਕਰਜ਼ਾ ਸੀ ਜਿਹੜਾ ਉਹ ਲਾਇਆ, ਇੰਨਾ ਅਸੀਂ ਫਲਾਨੇ ਸੈਕਟਰ ਨੂੰ ਲਾਇਆ, ਇੰਨਾ ਅਸੀਂ ਵਿਆਜ ਮੋੜਿਆ ਪੁਰਾਣੇ ਕਰਜ਼ਿਆਂ ਦਾ। ਸਾਡੇ ਕੋਲ ਰੁਪਈਏ ਰੁਪਈਏ ਦਾ ਹਿਸਾਬ ਪਿਆ। ਪੈਸਾ ਖਾਣਾ ਸਾਡੀ ਫਿਤਰਤ ਨਹੀਂ ਹੈਗੀ। ਪੈਸੇ ਨਾਲ ਕੋਈ ਢਿੱਡ ਨਹੀਂ ਭਰਦੇ, ਨਾ ਹੀ ਕੋਈ ਨਾਲ ਲੈ ਜਾਣਾ ਕਿਸੇ ਨੇ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ, ਕੁਝ ਨਹੀਂ ਨਾਲ ਲੈ ਕੇ ਜਾਣਾ। ਹਾਂ, ਜੇ ਪੰਜਾਬ ਵਾਸਤੇ ਕੋਈ ਕੰਮ ਕਰ ਜਾਂਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਕੋਈ ਬੰਦੇ ਆਏ ਸੀ ਯਾਰ, ਪੰਜਾਬ ਵਾਸਤੇ ਕੰਮ ਕੀਤਾ ਉਹਨਾਂ ਨੇ, ਉਦੋਂ ਕਿਤੇ ਮੁੱਢ ਬੱਝ ਗਿਆ, ਉਦੋਂ ਕਿਤੇ ਪੰਜਾਬ ਦਾ ਮੁੱਢ ਬੱਝ ਗਿਆ ਤਾਂ ਪੰਜਾਬ ਵੱਡਾ ਹੋ ਜਾਊਗਾ। ਜਿਹੜੇ ਆ ਦਰਖਤ ਦੇਖਦੇ ਆਪਾਂ, ਆਪਾਂ ਥੋੜੀ ਲਾਏ ਨੇ, ਜਿਨ੍ਹਾਂ ਦੀ ਛਾਂ 'ਚ ਬਹਿੰਦੇ ਆ ਜਾਂ ਜਿਨ੍ਹਾਂ ਤੋਂ ਆਪਾਂ ਫਲ ਲੈਂਦੇ ਹਾਂ, ਆਪਾਂ ਨਹੀਂ ਲਾਏ, ਆਪਣੇ ਦਾਦੇ ਨੇ ਜਾਂ ਆਪਣੇ ਪੜਦਾਦੇ ਨੇ ਲਾਏ ਹੋਣੇ, ਉਦੋਂ ਲਾ ਕੇ ਗਏ, ਫਲ ਹੁਣ ਲੈ ਰਹੇ ਆ। ਇਸੇ ਤਰ੍ਹਾਂ ਜਿਹੜਾ ਅੱਜ ਬੀਜਾਂਗੇ, ਆਉਣ ਵਾਲੀਆਂ ਪੀੜ੍ਹੀਆਂ ਉਹਦੀ ਛਾਂ ਮਾਣਨਗੀਆਂ। ਜੇ ਵਧੀਆ ਫਲਦਾਰ ਤੇ ਜਿਹੜਾ ਛਾਂਦਾਰ ਬੂਟੇ ਤੇ ਦਰਖਤ ਲਾ ਦਾਂਗੇ ਤਾਂ ਪੰਜਾਬ 'ਚ ਛਾਂ ਹੋ ਜਾਊਗੀ ਤੇ ਆਉਣ ਵਾਲੀਆਂ ਪੀੜ੍ਹੀਆਂ ਮਿੱਠੇ ਫਲ ਖਾ ਲੈਣਗੀਆਂ। ਜੇ ਇਹਨਾਂ ਵਾਂਗੂ ਜ਼ਹਿਰਾਂ ਹੀ ਵੰਡਣੀਆਂ ਨੇ, ਕੋਈ ਚਿੱਟੇ ਦਾ ਵਪਾਰੀ, ਕੋਈ ਕਿਤੋਂ, ਕੋਈ ਕਿਤੋਂ, ਹੁਣ ਸਾਰੇ ਦੇਖ ਲਓ ਇਕੱਠੇ ਹੋ ਜਾਂਦੇ ਆਪਸ 'ਚ। ਇਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਸੀ ਅੱਜ ਕਿਹੜੀ ਪਾਰਟੀ 'ਚ ਆ। ਕੋਈ ਕਿਸੇ ਦੇ ਹੱਕ 'ਚ ਬਿਆਨ ਦੇ ਦਿੰਦਾ, ਕੋਈ ਕਿਸੇ ਦੇ ਹੱਕ 'ਚ। ਫਿਰ ਉਹ ਪੀਏ ਕਹਿੰਦਾ ਸਰ ਆਪਾਂ ਤਾਂ ਉਹਦੇ ਵਿਰੁੱਧ ਆ, ਉਹ ਕਹਿੰਦਾ ਅੱਛਾ ਅੱਛਾ, ਫਿਰ ਆਪਾਂ ਵਾਪਸ ਲੈ ਲੈਂਦੇ ਹਾਂ ਬਿਆਨ। ਇਹ ਆਪਸ 'ਚ ਤਾਂ ਰਲੇ ਹੋਏ ਨੇ ਸਾਰੇ, ਇੱਕ ਦੂਜੇ ਦੇ ਘਰੇ ਡਿਨਰ ਕਰਦੇ ਨੇ। ਸੋ ਇਹਨਾਂ ਤੇ ਕੋਈ ਯਕੀਨ ਨਹੀਂ ਕਰਨਾ। ਹਾਂ, ਜਿੰਨਾ ਯਕੀਨ ਤੁਸੀਂ ਸਾਡੇ ਤੇ ਕਰ ਰਹੇ ਹੋ, ਉਸ ਗੱਲ ਤੇ ਅਸੀਂ ਪਹਿਰਾ ਦੇਵਾਂਗੇ। ਮੈਂ ਤਾਂ ਦਿਨ ਰਾਤ ਅਰਦਾਸ ਕਰਦਾ, ਪ੍ਰਮਾਤਮਾ ਮੈਥੋਂ ਕਿਸੇ ਇਹੋ ਜਿਹੀ ਫਾਈਲ ਤੇ ਸਾਈਨ ਨਾ ਕਰਵਾ ਲਈਂ ਜਿਹਦੇ ਨਾਲ ਕਿਸੇ ਦਾ ਚੁੱਲ੍ਹਾ ਬੁਝਦਾ ਹੋਵੇ। ਮੈਥੋਂ ਇਹੋ ਜਿਹੀ ਫਾਈਲ ਤੇ ਸਾਈਨ ਕਰਵਾਈ ਜਿਹਦੇ ਨਾਲ ਕਿਸੇ ਘਰ 'ਚ ਚਿਰਾਗ ਰੌਸ਼ਨ ਹੁੰਦਾ ਹੋਵੇ, ਕਿਸੇ ਘਰ 'ਚ ਗਿੱਧਾ ਭੰਗੜਾ ਪੈਂਦਾ ਹੋਵੇ, ਕੋਈ ਨੌਕਰੀ ਮਿਲਦੀ ਹੋਵੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਵੀਰੋ, 1.5 ਸਾਲ ਹੋ ਗਿਆ ਸਰਕਾਰ ਬਣੀ ਨੂੰ। 1.5 ਸਾਲਾਂ ਦੇ ਵਿੱਚ ਜੁਲਾਈ 1 ਤੋਂ, ਪਿਛਲੇ ਸਾਲ ਜੁਲਾਈ 2022 ਤੋਂ ਬਿਜਲੀ ਦੇ ਬਿੱਲ ਫ੍ਰੀ ਕੀਤੇ। ਇਹ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ, ਅਸੀਂ ਉਹਨਾਂ ਨੂੰ ਦੱਸਿਆ ਨਹੀਂ ਹੈਗਾ ਕਿੱਥੋਂ ਆਉਣਗੇ, ਕਿਉਂਕਿ ਸਾਨੂੰ ਪਤਾ ਸੀ ਇਹਨਾਂ ਚੋਂ ਹੀ ਆਉਣਗੇ। ਸੋ ਪੈਸੇ ਉਹਨਾਂ ਚੋਂ ਕੱਢਾਂਗੇ। ਆ ਵੀ ਰਹੇ ਨੇ, ਜਿਨ੍ਹਾਂ ਨੇ ਕਈਆਂ ਨੇ ਪਹਾੜਾਂ 'ਚ ਦੱਬੇ ਹੋਏ ਆ ਪੈਸੇ, ਕਈਆਂ ਨੇ ਸ਼ਾਮਲਾਟਾਂ 'ਚ ਦੱਬੇ ਹੋਏ ਆ ਪੈਸੇ, ਕਈਆਂ ਦੇ ਘਰੇ ਹੀ ਪਏ ਨੇ, ਕਈਆਂ ਕੋਲ ਨੋਟ ਗਿਣਨ ਵਾਲੀਆਂ ਮਸ਼ੀਨਾਂ ਪਈਆਂ ਨੇ। ਸੋ ਇਸ ਕਰਕੇ ਪੈਸੇ ਇੱਥੋਂ ਹੀ ਨਿਕਲਣਗੇ, ਪੈਸੇ ਦੀ ਕੋਈ ਕਮੀ ਨਹੀਂ। ਬਿਜਲੀ ਦੇ ਬਿੱਲ ਫ੍ਰੀ ਕੀਤੇ, 88% ਘਰਾਂ ਨੂੰ ਅੱਜ ਬਿਜਲੀ ਦਾ ਬਿੱਲ ਫ੍ਰੀ ਆਉਂਦਾ। ਤੁਹਾਡੇ ਚੋਂ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਬਿਜਲੀ ਦੇ ਬਿੱਲ ਫ੍ਰੀ ਆਉਂਦੇ ਹੋਣਗੇ, ਬਿਜਲੀ ਦਾ ਬਿੱਲ ਨਹੀਂ ਆਉਂਦਾ। ਇਹ ਪਲੈਨਿੰਗਾਂ ਨੇ। ਅੱਗੇ ਆ ਜਾਓ, ਰੋਜ਼ਗਾਰ ਉਹੀ ਅਫਸਰ ਨੇ, ਉਹੀ ਫਾਈਲਾਂ ਨੇ, ਉਹੀ ਪੈਨ ਨੇ, ਤੇ ਹੁਣ ਕਿਵੇਂ ਮਿਲਣ ਲੱਗੀਆਂ ਨੌਕਰੀਆਂ? 1.5 ਸਾਲ ਦੇ ਵਿੱਚ ਲਗਭਗ 37,000 ਨਿਯੁਕਤੀ ਪੱਤਰ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ। 37,000। ਤੁਹਾਡੇ ਪਿੰਡਾਂ 'ਚ ਵੀ ਬਹੁਤ ਸਾਰੇ ਹੋਣਗੇ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ। ਪਿੰਡਾਂ ਦੇ ਵਿੱਚ ਢੋਲ ਵੱਜੇ, ਪਿੰਡਾਂ ਦੇ ਵਿੱਚ ਜਲੇਬੀਆਂ ਵੰਡੀਆਂ ਗਈਆਂ, ਖੁਸ਼ੀਆਂ ਮਨਾਈਆਂ ਗਈਆਂ। ਕਾਹਦੀਆਂ? ਸਾਡੇ ਪਿੰਡ ਦੀ ਕੁੜੀ ਨੂੰ ਸਬ ਇੰਸਪੈਕਟਰ ਦੀ ਨੌਕਰੀ ਮਿਲ ਗਈ, ਸਾਡੇ ਪਿੰਡ ਦੇ 4 ਮੁਲਾਜ਼ਮ ਹੋ ਗਏ, ਪਹਿਲਾਂ ਕੋਈ ਨਹੀਂ ਸੀ, ਸਾਡੇ ਪਿੰਡ ਦੇ ਮੁੰਡੇ ਨੂੰ ਐਸਡੀਓ ਬਣ ਗਿਆ ਜੀ ਸਾਡੇ ਪਿੰਡ ਦਾ ਮੁੰਡਾ। ਐਦਾਂ ਪਿੰਡਾਂ ਦੇ ਵਿੱਚ ਖੁਸ਼ੀਆਂ ਆਈਆਂ ਵਾਪਸ। ਹੁਣ ਪਹਿਲਾਂ ਸਰਕਾਰੀ ਸਿਰਫ ਕੰਮਾਂ ਦੇ ਨਾਂ ਤੇ ਕੁਝ ਨਹੀਂ ਹੁੰਦਾ ਸੀ, ਕਾਗਜ਼ਾਂ 'ਚ ਹੁੰਦਾ ਸੀ। ਹੁਣ ਕੰਮ ਧਰਤੀ ਤੇ ਹੁੰਦਾ ਹੈ। ਹੁਣ ਨਿਯੁਕਤੀ ਪੱਤਰ ਵੰਡ ਸਮਾਰੋਹ ਉਹ ਪਹਿਲਾਂ ਕਦੇ ਹੋਏ ਹੀ ਨਹੀਂ। ਹੁਣ ਜਦੋਂ ਕੋਈ ਵਪਾਰੀਆਂ ਨੂੰ ਮਿਲਣਾ, ਸਨਅਤਕਾਰ ਮਿਲਣੀ, ਵਪਾਰੀਆਂ ਨੂੰ ਕਹਿ ਰਹੇ ਹਾਂ ਆਓ ਕੰਮ ਕਰੋ, ਸਾਡੇ ਮੁੰਡੇ ਕੁੜੀਆਂ ਨੂੰ ਕੰਮ ਦਿਓ, ਰੋਜ਼ਗਾਰ ਦਿਓ, ਤੁਸੀਂ ਲਾਓ ਫੈਕਟਰੀਆਂ, ਅਸੀਂ ਤੁਹਾਡੇ ਤੋਂ ਕੁਝ ਨਹੀਂ ਭਾਲਦੇ। ਪਹਿਲਾਂ ਕੀ ਕਰਦੇ ਸੀ ਉਹ? ਪਹਿਲਾਂ ਲੋਕਾਂ ਨੂੰ ਉਹ ਕੋਈ ਜਾਂਦਾ ਸੀ ਵਪਾਰੀ, ਮੈਂ ਇੰਨੇ ਸੌ ਕਰੋੜ ਲਾਉਂਗਾ ਜੀ ਤੇ ਇੰਨੇ ਸੌ ਮੁੰਡੇ ਕੁੜੀਆਂ ਨੂੰ ਕੰਮ ਦੇਊਂਗਾ, ਮੈਨੂੰ ਇਜਾਜ਼ਤ ਦੇ ਦਿਓ ਕੰਮ ਕਰਨ ਦੀ। ਉਹ ਕਹਿੰਦੇ ਸੀ ਢੱਠੇ ਖੂਹ 'ਚ ਪੈਣ ਲੋਕ, ਅਸੀਂ ਕੀ ਲੈਣਾ ਰੋਜ਼ਗਾਰ ਤੋਂ, ਤੂੰ ਸਾਨੂੰ ਦੱਸ ਕਿੰਨੇ ਦੇਣਾ, ਸਾਡਾ ਹਿੱਸਾ ਦੱਸ। ਐਸੇ ਹਿੱਸੇ ਕਰਕੇ ਵਪਾਰੀ ਇੱਧਰ ਉੱਧਰ ਚਲੇ ਜਾਂਦੇ ਸੀ ਵੀ ਯਾਰ ਇੱਥੇ ਤਾਂ ਕੰਮ ਹੈ ਨਹੀਂ। ਜਦੋਂ ਦੀ ਆਪਣੀ ਸਰਕਾਰ ਆਈ ਹੈ, ਵਪਾਰੀ ਆਪ ਕਹਿੰਦੇ ਨੇ। ਇੱਕ ਮੈਂ ਤੁਹਾਨੂੰ ਬੜੀ ਇੰਟਰਸਟਿੰਗ ਗੱਲ ਸੁਣਾਉਣਾ। ਹੁਣੇ ਹੁਣੇ ਅਸੀਂ ਅਰਵਿੰਦ ਕੇਜਰੀਵਾਲ ਜੀ ਆਏ ਸੀ, ਅਸੀਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮੋਹਾਲੀ ਸਨਅਤਕਾਰਾਂ ਨਾਲ ਮਿਲਣੀ ਕੀਤੀ। ਇੱਕ ਵਪਾਰੀ ਉੱਠ ਕੇ ਕਹਿੰਦਾ ਜੀ ਸਾਨੂੰ ਕਾਂਗਰਸ ਦੀ ਸਰਕਾਰ ਵੇਲੇ ਪਲਾਟ ਮਿਲੇ ਸੀਗੇ, ਇੰਡਸਟਰੀਅਲ ਪਲਾਟ, ਕਿ ਤੁਸੀਂ ਇੱਥੇ ਫੈਕਟਰੀ ਲਾ ਲਓ। ਕਹਿੰਦੇ ਜਦੋਂ ਫੈਕਟਰੀ ਲਾਉਣ ਲੱਗੇ ਉਦੋਂ ਕਹਿੰਦੇ ਹਿੱਸਾ ਦਿਓ, ਫੈਕਟਰੀ ਸਾਥੋਂ ਲੱਗੀ ਨਹੀਂ। ਹੁਣ ਸਰਕਾਰ aam aadmi party ਦੀ ਬਣ ਗਈ, ਉਹ ਪਲਾਟ ਦਾ ਟਾਈਮ ਲੰਘ ਗਿਆ ਹੁਣ ਕਿ ਇੰਨੇ ਚਿਰ 'ਚ ਤੁਸੀਂ ਇੱਥੇ ਫੈਕਟਰੀ ਲਾਉਣੀ ਸੀ, ਨਹੀਂ ਤਾਂ ਹੁਣ ਪਲਾਟ ਵਾਪਸ ਦਿਓ। ਉਹ ਕਹਿੰਦੇ ਜੀ ਹੁਣ ਪਲਾਟ ਵਾਪਸ ਕਰਨ ਦੇ ਨੋਟਿਸ ਆਈ ਜਾਂਦੇ ਨੇ, ਹੁਣ ਤਾਂ ਸਾਡਾ ਦਿਲ ਕਰਨ ਲੱਗਿਆ ਵੀ ਲਾ ਲਈਏ ਫੈਕਟਰੀ, ਹੁਣ ਤਾਂ ਸਾਡਾ ਵਿਸ਼ਵਾਸ ਬਣਿਆ। ਤਾਂ ਅਸੀਂ ਉਸੇ ਦਿਨ ਉਸੇ ਸਟੇਜ ਤੋਂ ਹੀ ਫੈਸਲਾ ਕੀਤਾ। ਉਹ ਕਿ ਕੀ ਚਾਹੁੰਦੇ ਹੋ? ਕਹਿੰਦੇ ਜੀ ਸਾਲ ਵਧਾ ਦਿਓ, ਇੱਕ ਸਾਲ ਵਧਾ ਦਿਓ, ਸਾਲ ਦੇ ਵਿੱਚ ਵਿੱਚ ਫੈਕਟਰੀ ਲਾ ਲਾਂਗੇ, ਨਾ ਲੱਗੀ ਜੁਰਮਾਨੇ ਸਮੇਤ ਪਲਾਟ ਵਾਪਸ ਲੈ ਲਿਓ। ਅਸੀਂ ਸਾਲ ਉੱਥੇ ਖੜਿਆ ਖੜਿਆ ਨੇ ਵਧਾ।